ਦਿੱਤਾ ਸੀਗਾ ਤੇ ਉਹ ਰੋਲ ਆਪਣਾ ਪਲੇ ਕਰਕੇ ਚਲਾ ਗਿਆ। ਕਹਿੰਦਾ, "That was very bad role." ਬੜਾ ਮਾੜਾ ਰੋਲ ਸੀਗਾ ਜਿਹੜਾ ਵਾਹਿਗੁਰੂ ਨੇ ਦਿੱਤਾ, ਇੰਨਾ ਮਾੜਾ ਰੋਲ ਪਲੇ ਕਰਕੇ ਗਿਆ। ਮੈਂ ਕਿਹਾ, ਫਿਰ ਇਹ ਵੀ ਫਿਰ ਵਿਆਖਿਆ ਤੇ ਖੜਾ ਆ। ਉਹ ਕਿਵੇਂ? ਮੈਂ ਕਿਹਾ, ਅੱਛਾ, ਤੂੰ ਫਿਰ ਨਸ਼ੇ ਵਗੈਰਾ ਖੂਬ ਕਰਦਾ ਤੂੰ, ਹੈ ਨਾ? ਕਹਿੰਦਾ, ਤੁਹਾਨੂੰ ਕਿਹਨੇ ਕਿਹਾ? ਮੈਂ ਕਿਹਾ, ਨਹੀਂ, ਮੈਂ ਪੁੱਛ ਰਿਹਾ, ਤੂੰ ਕਰਦਾ? ਕਹਿੰਦਾ, ਬਿਲਕੁਲ ਵੀ ਨਹੀਂ। ਮੈਨੂੰ ਤੇ ਇਹ ਵੀ ਪਤਾ ਲੱਗ ਜੇ ਵੀ ਕੋਈ ਬੰਦਾ ਦੂਜਾ ਸਾਹਮਣੇ ਵਾਲਾ ਨਸ਼ਾ ਕਰਦਾ, ਮੈਂ ਤੇ ਉਹਦੇ ਵੱਲ ਵੇਖਣਾ ਵੀ ਨਹੀਂ ਚਾਹੁੰਦਾ। ਮੈਨੂੰ ਤੇ ਇੰਨੀ ਨਫ਼ਰਤ ਹੋ ਗਈ ਏ, ਮੈਨੂੰ ਕਿਤੇ ਕੱਲ੍ਹ ਨੂੰ ਕੋਈ ਪੋਲੀਟੀਕਲ ਪੋਜੀਸ਼ਨ ਮਿਲੇ, ਮੈਂ ਸਭ ਤੋਂ ਪਹਿਲਾਂ ਕੰਮ ਕਰਾਂ, ਸਾਰੇ ਨਸ਼ੇ ਬੰਦ ਕਰਾਂ, ਐਲੀਮੀਨੇਟ ਕਰ ਦਿਆਂ ਬਿਲਕੁਲ। ਮੈਂ ਤੇ ਟੋਟਲੀ ਇਹਦੇ ਅਗੇਂਸਟ ਹਾਂ। ਮੈਂ ਕਿਹਾ, ਅੱਛਾ। ਮੈਂ ਕਿਹਾ, ਚੱਲ ਫਿਰ ਹੋਰ ਤੇਰੇ ਦੋ ਸਿਬਲਿੰਗ ਹੋਰ ਨੇ, ਉਹ ਤੇ ਕਰਦੇ ਹੀ ਹੋਣਗੇ। ਕਹਿੰਦਾ, ਜੀ ਨਾਮ ਹੀ ਨਹੀਂ ਲੈ ਸਕਦਾ, ਅਸੀਂ ਤੇ ਘਰ ਵੀ ਨਹੀਂ ਵੜਨ ਦਿੰਦੇ। ਕਹਿੰਦਾ, ਮੈਂ ਤੇ ਜਿੱਥੇ ਡੇਟ ਕਰਨ ਗਿਆ ਸਭ ਤੋਂ ਪਹਿਲਾਂ, ਮੈਂ ਸਭ ਤੋਂ ਪਹਿਲਾਂ ਜਾ ਕੇ ਇਹ ਪੁੱਛੀ ਵੀ ਤੇਰੇ ਘਰ ਦੇ 'ਚ ਸ਼ਰਾਬ ਕੌਣ ਕੌਣ ਪੀਂਦਾ? ਉਹ ਕਹਿੰਦੀ, "What kind of question is it?" ਕਹਿੰਦਾ, ਮੈਂ ਕਿਹਾ ਪਹਿਲਾਂ ਹੀ ਕਲੀਅਰ ਕਲੈਰਿਟੀ ਹੋ ਜਾਏ ਬਿਲਕੁਲ। ਇਸ ਤਰੀਕੇ ਨਾਲ ਉਹਨੇ ਖੂਬ ਸਾਰਾ ਮੈਨੂੰ ਲੈਕਚਰ ਦਿੱਤਾ। ਤੇ ਮੈਂ ਕਿਹਾ, ਮੈਨੂੰ ਪਤਾ ਕੀ ਤੂੰ ਦੱਸ ਰਿਹਾ? ਕਿਸੇ ਇੰਡੀਵਿਜੂਅਲ ਨੂੰ ਕੁਦਰਤ ਨੇ ਕੰਮ ਦਿੱਤਾ ਸੀਗਾ ਵੀ ਜਾ, ਕੋਈ ਦੋ ਤਿੰਨ ਮੇਰੇ ਜੀ ਨੇ ਐਵੇਂ ਦੇ, ਉਹਨਾਂ ਨੂੰ ਆਹ ਸਿਖਾ ਕੇ ਆ ਵੀ ਆਹ ਜ਼ਹਿਰ ਆ, ਬਹੁਤ ਮਾੜੀ ਚੀਜ਼ ਆ, ਇਹਨਾਂ ਦੇ ਨੇੜੇ ਨਹੀਂ ਜਾਣਾ। ਉਹ ਆਪਣਾ ਕੰਮ ਕਰ ਗਿਆ। ਉਦੋਂ ਤੇ ਗੱਲ ਉਹਨੂੰ ਪਕੜ 'ਚ ਨਹੀਂ ਆਈ, ਉਹ ਗੱਲ ਨਾਲ ਲੈ ਕੇ ਚਲਾ ਗਿਆ। ਮੈਨੂੰ ਹਫ਼ਤੇ ਬਾਅਦ ਕਾਲ ਕੀਤੀ, ਕਹਿਣ ਲੱਗਾ, ਮੈਂ ਕਦੀ ਐਵੇਂ ਨਹੀਂ ਸੀ ਸੋਚਿਆ। ਹਾਂ, ਇਹ ਵੀ ਕੰਮ ਕੁਦਰਤ ਨੇ ਕਿਸੇ ਨੂੰ ਦਿੱਤਾ ਹੈ। ਉਹ ਤੁਹਾਨੂੰ ਇਹ ਦਿਖਾ ਗਿਆ, ਦਰਸਾ ਗਿਆ, ਸਿਖਾ ਗਿਆ। ਜੇ ਕੋਈ ਉਹਨੂੰ ਪੁੱਛਦਾ, ਕੋਈ ਨਾ ਥੋੜ੍ਹੀ ਬਹੁਤੀ ਸਿਵਲ ਡਰਿੰਕਿੰਗ ਕਰ ਲੈਣੀ ਚਾਹੀਦੀ ਇਸ ਤਰੀਕੇ ਨਾਲ, ਉਹ ਕਹਿੰਦਾ ਸਿਵਲ ਡਰਿੰਕਿੰਗ ਪਤਾ ਕੀ ਕਰਦੀ ਏ? ਇਹ ਜ਼ਿੰਦਗੀ ਬਰਬਾਦ ਕਰ ਦਿੰਦੀ ਏ। ਅੱਛਾ, ਤੂੰ ਕਿਤੇ, ਤੈਨੂੰ ਕਿਸੇ ਨੇ ਐਵੇਂ ਡਰਾਤਾ ਹੋਣਾ, ਤੈਨੂੰ ਕਿਸੇ ਨੇ ਐਵੇਂ ਕਹਿ ਤਾ ਹੋਣਾ। ਕਹਿੰਦਾ, ਨਹੀਂ, ਮੈਂ ਖੁਦ ਐਕਸਪੀਰੀਅੰਸ ਕੀਤਾ ਆ, ਮੈਂ ਤੈਨੂੰ ਦੱਸਦਾ ਇਹ ਕਿੱਡੀ ਮਾੜੀ ਚੀਜ਼ ਆ। ਕਿੱਡਾ ਵੱਡਾ ਕੰਮ ਕੋਈ ਕਰਕੇ ਗਿਆ ਆ, ਕੁਦਰਤ ਨੇ ਕਰਵਾਇਆ ਆ। ਆਹ ਜਿਹੜੀ ਚੀਜ਼ ਆ ਕਿ ਉਦੋਂ ਜਦੋਂ ਤੁਸੀਂ ਦੇਖੋਗੇ ਨਾ, ਪੂਰਨ ਕਾਮ ਮਿਲੇ ਗੁਰਦੇਵ। ਗੁਰਦੇਵ ਸਕੂਲ ਆਫ ਥਾਟ ਹੈ, ਵਿਚਾਰਧਾਰਾ ਆ। ਸ਼ਬਦ ਦੇ ਜ਼ਰੀਏ ਪ੍ਰਕਾਸ਼ ਹੋ ਜਾਣਾ ਸੁਰਤ ਦਾ, ਇਨਲਾਈਟਮੈਂਟ ਆ ਜਾਣੀ। ਜਦੋਂ ਕਿਤੇ ਇਨਲਾਈਟਮੈਂਟ ਆਉਂਦੀ, ਆਪਣੇ ਆਪ ਲੱਗਦਾ ਸਾਰੇ ਕੰਮ ਪੂਰੇ ਹੋਣੇ ਸ਼ੁਰੂ ਹੋ ਗਏ। ਮੀਨ ਬੰਦੇ ਦੀ ਨਵੀਂ ਵਿਆਖਿਆ ਸੁਰਤ 'ਚ ਆ ਜਾਂਦੀ। ਬਚਨ ਕਿਹਾ, ਸਭ ਫਲ ਦਾਤਾ ਨਿਰਮਲ ਸੇਵ। ਬਾਕੀ ਉਹਦੇ ਦਾਤੇ ਦੀ ਸੇਵਾ ਜਦੋਂ ਲੱਗ ਜਾਵਾਂਗੇ, ਸਭ ਫਲ, ਜ਼ਿੰਦਗੀ ਫਲਾਂ ਨਾਲ ਫਲੀਭੂਤ ਹੋ ਜਾਏਗੀ, ਗੁਣਾਂ ਨਾਲ। ਇਹਦੀ ਗੱਲ ਹੋ ਰਹੀ ਹੈ। ਨਿਰਮਲ ਸੇਵ, ਮੈਲ ਰਹਿਤ ਜੀਵਨ। ਮੈਲ ਰਹਿਤ ਜੀਵਨ ਹੀ ਅਸਲ ਵਿੱਚ ਸੇਵਾ ਆ। ਸੰਸਾਰ ਦੇ ਵਿੱਚ ਚੰਗੇ ਹੋ ਕੇ ਜੀਣਾ ਹੀ ਸੇਵਾ ਆ। ਮੈਂ ਤੇ ਕਈ ਵਾਰੀ ਕਹਿੰਦਾ, ਮਾਪੇ ਬੜਾ ਫਿਕਰ ਕਰਦੇ, ਬੱਚੇ ਐਵੇਂ ਨਹੀਂ, ਐਵੇਂ ਨਹੀਂ, ਐਵੇਂ ਨਹੀਂ। ਆਪਾਂ ਜੇ ਹੁਣੇ ਗੱਲ ਕੀਤੀ ਨਾ, ਮੈਂ ਕਿਹਾ ਸਾਫ਼ ਗੋਈ ਦੇ ਨਾਲ, ਇਮਾਨਦਾਰਾਨਾ ਢੰਗ ਨਾਲ ਜੀਵਨ ਜੀਂਦੇ ਰਹੋ, ਆਪਣੇ ਆਪ ਤੁਹਾਡੇ ਜੀਵਨ ਦਾ ਪ੍ਰਭਾਵ ਆਲੇ ਦੁਆਲਾ ਕਬੂਲੇਗਾ। ਇਹੀ ਨਿਰਮਲ ਸੇਵ ਆ, ਮੈਲ ਰਹਿਤ ਉਸ ਰੂਪ ਦੇ ਵਿੱਚ ਰਹਿਣਾ। ਕਰ ਗਹਿ ਲੀਨੇ ਆਪਣੇ ਦਾਸ, ਜਿਨ੍ਹਾਂ ਤੇ ਤਰਸ ਕਰਦਾ ਵਾਹਿਗੁਰੂ, ਉਹਨਾਂ ਨੂੰ ਆਪ ਹੱਥ ਪਸਾਰ ਕੇ ਪਕੜ ਲੈਂਦਾ। ਜੇ ਕਿਤੇ ਸਾਨੂੰ ਉਹਨੇ ਕੁਝ ਇਹੋ ਜਿਹੀ ਸਿੱਖਿਆ ਦੀਖਿਆ ਦੇ ਦਿੱਤੀ ਹੈ, ਬਾਬਾ ਜੀ ਕਹਿੰਦੇ ਇਹ ਉਹਦਾ ਤਰਸ ਆ। ਕਰ ਗਹਿ ਲੀਨੇ ਆਪਣੇ ਦਾਸ, ਰਾਮ ਨਾਮ ਰਿਦ ਦਿਓ ਨਿਵਾਸ। ਤੇ ਇਹੀ ਰਾਮ ਦੇ ਨਾਮ ਦਾ ਰਿਦ ਦਿਓ ਨਿਵਾਸ, ਹਿਰਦੇ 'ਚ ਨਿਵਾਸ ਆ ਜਾਣਾ। ਗੱਲਾਂ ਹੀ ਨੇ ਸਾਰੀਆਂ, ਆਪਾਂ ਬੋਲ ਲਈਆਂ, ਤੁਸੀਂ ਸੁਣ ਲਈਆਂ, ਆਪਾਂ ਕਰ ਲਏ ਆ ਸਾਰਾ ਕੁਛ, ਪਰ ਕਿਤੇ ਹਿਰਦੇ ਦਾ ਪਾਰਟ ਬਣ ਜਾਏ, ਕਿਤੇ ਖਿਆਲਾਂ ਦਾ ਇਹ ਪੂਰਾ ਉਸ ਰੂਪ ਦੇ ਵਿੱਚ ਅੰਦਰ ਵਸੇਬਾ ਹੋ ਜਾਏ। ਮਹਾਰਾਜ ਕਹਿੰਦੇ ਇਹ ਉਹਦੀ ਸਭ ਤੋਂ ਵੱਡੀ ਨਵਾਜ਼ਿਸ਼ ਆ। ਰਾਮ ਨਾਮ ਰਿਦ ਦਿਓ ਨਿਵਾਸ, ਸਦਾ ਆਨੰਦ ਨਾਹੀ ਕਿਛ ਸੋਗ। ਸੋਗ ਜਿਹਨੂੰ ਅਸੀਂ ਸਿੰਪਲ ਤੌਰ ਤੇ ਡਿਪਰੈਸ਼ਨ ਕਹਿੰਦੇ ਹਾਂ। ਅੱਜ ਸਮਾਜ ਡਿਪਰੈਸਡ ਹੋ ਚੁੱਕਾ ਹੈ। ਸੁਸਾਇਟੀ ਦੇ ਵਿੱਚ ਜਿਹੜਾ ਸਾਡਾ ਇੰਨਾ ਹਾ ਹਾ ਹੂ ਹੂ ਕਰਨ ਵਾਲੀ ਬਿਰਤੀ ਨਜ਼ਰ ਪੈਂਦੀ ਹੈ ਨਾ, ਚਾਰ ਚੁਫੇਰੇ ਦੇਖੋ ਤੁਸੀਂ ਲੋਕੀ ਕਾਮੇਡੀ ਸੁਣੀ ਜਾਂਦੇ ਨੇ, ਜੋਕ ਹੀ ਬਸ ਇੱਕੋ ਚੀਜ਼ ਆ, ਸੋਸ਼ਲ ਮੀਡੀਆ ਤੇ ਪਾਰਟ ਹੀ ਰਹਿ ਗਿਆ ਸਾਰਾ। ਸਾਨੂੰ ਕਈ ਵਾਰੀ ਕੋਈ ਸੱਜਣ ਕਹਿਣਗੇ ਹਾਸੇ ਠੇਲੇ ਦੀਆਂ ਠੱਠੇ ਦੀਆਂ ਗੱਲਾਂ ਕਰੋ, ਫਿਰ ਕੋਈ ਭਲਿਓ ਇਹ ਤਾਂ ਕਰਨੀਆਂ ਜ਼ਿਆਦਾ ਪੈ ਰਹੀਆਂ ਬੰਦੇ ਨੂੰ ਕਿ ਬੰਦਾ ਸੋਗ ਵਿੱਚ ਆ, ਬੰਦਾ ਇੱਕ ਅਜੀਬ ਤਰ੍ਹਾਂ ਦੇ ਇੱਕ ਫੂਹੜ ਨੂੰ ਲੱਭ ਰਿਹਾ ਵੀ ਮੈਂ ਬਸ ਖੁਸ਼ ਹੋ ਜਾਂ, ਖੁਸ਼ ਹੋ ਜਾਂ, ਤੇ ਖੁਸ਼ ਹੋਣ ਦੇ ਜ਼ਿਆਦਾ ਐਫਰਟ ਕਰਕੇ ਹੋਰ ਦੁਖੀ ਹੋਈ ਜਾਂਦਾ, ਕਿਉਂਕਿ ਲੱਗ ਰਿਹਾ ਵੀ ਖੁਸ਼ੀ ਵੀ ਜਿਹੜੀ ਉਹ ਮੈਨੂੰ ਖੁਸ਼ ਨਹੀਂ ਕਰ ਪਾ ਰਹੀ। ਬਾਬਾ ਜੀ ਬਿਆਨ ਕਰਦੇ ਸਦਾ ਆਨੰਦ ਨਾਹੀ ਕਿਛ ਸੋਗ। ਜਦੋਂ ਤੁਸੀਂ ਰੱਬ ਦੇ ਹੁਕਮ ਦਾ ਅਹਿਸਾਸ ਕਰਦਿਆਂ ਹੋਇਆਂ ਉਹਦੀ ਹੋਂਦ ਨੂੰ ਚਾਰ ਚੁਫੇਰੇ ਮੌਜੂਦ ਮੰਨ ਲਵੋ, ਅਹਿਸਾਸ ਲਵੋ, ਸਦਾ ਆਨੰਦ, ਫਿਰ ਆਨੰਦ ਹੀ ਹੈ, ਫਿਰ ਸੋਗ ਕਾਹਦਾ, ਫਿਰ ਡਿਪਰੈਸਡ ਕਿਉਂ ਹੋਣਾ ਆ, ਫਿਰ ਐਵੇਂ ਕਿਉਂ ਅਹਿਸਾਸਣਾ ਆ ਕਿ ਆਹ ਠੀਕ ਨਹੀਂ ਹੋ ਰਿਹਾ, ਆਹ ਗਲਤ ਹੋ ਗਿਆ। ਜਿਵੇਂ ਬੇਨਤੀ ਕੀਤੀ, ਲੇਕ ਦੇ ਵਿੱਚ ਪਾਣੀ ਦੇ ਸੋਮੇ ਦੇ ਵਿੱਚ ਕੁਝ ਕੱਖ ਵੀ ਤਰ ਰਹੇ ਨੇ, ਬੰਦਾ ਕੱਖ ਹੀ ਦੇਖੀ ਜਾਂਦਾ, ਕੁਝ ਲਹਿਰਾਂ ਵੀ ਉੱਠ ਰਹੀਆਂ ਨੇ, ਬੰਦਾ ਲਹਿਰਾਂ ਹੀ ਦੇਖੀ ਜਾਂਦਾ, ਕੁਝ ਪਾਣੀ ਦੀ ਕਲਕਲ ਹੈ, ਬੰਦਾ ਉਹੀ ਦੇਖੀ ਜਾਂਦਾ। ਇੱਕ ਉਸ ਤੋਂ ਡੀਪ ਚਲਾ ਗਿਆ, ਅਸਮਾਨ ਤੇ ਚੜ੍ਹੇ ਹੋਏ ਚੰਦਰਮਾ ਦਾ ਅਕਸ਼ ਉਹਦੇ 'ਚ ਦਿਸ ਰਿਹਾ, ਉਹਨੂੰ ਵੇਖ ਰਿਹਾ। ਇਸ ਜੀਵਨ ਵਿੱਚ ਹੀ ਉਹ ਆਪ ਵਸਿਆ ਬੈਠਾ ਆ। ਜਦੋਂ ਤੁਸੀਂ ਉਹਨੂੰ ਉਸ ਰੂਪ ਵਿੱਚ ਨਿਹਾਰਨਾ ਸ਼ੁਰੂ ਕਰ ਦਿਓਗੇ, ਫਿਰ ਮਹਿਸੂਸ ਹੋਏਗਾ ਹਾਂ ਉਹ ਆਪ ਹੀ ਤੇ ਹੈ, ਸੋਗ ਕਾਹਦਾ ਫਿਰ, ਉਹ ਆਪ ਹੀ ਵਸ ਰਿਹਾ, ਆਪ ਹੀ ਰਵ ਰਿਹਾ ਚਾਰ ਚੁਫੇਰੇ। ਕਿਆ ਸਦਾ ਆਨੰਦ ਨਾਹੀ ਕਿਛ ਸੋਗ, ਦੂਖ ਦਰਦ ਨਹਿ ਵਿਆਪੈ ਰੋਗ। ਦੂਖ ਦਰਦ ਨਹਿ ਵਿਆਪੈ ਰੋਗ। ਰੋਗ, ਦੁੱਖ, ਦਰਦ ਇਹ ਸਭ ਚੀਜ਼ਾਂ ਵਿਆਪ ਰਹੀਆਂ। ਵਿਆਪ ਰਹੀਆਂ ਮਤਲਬ ਜਿਵੇਂ ਕੋਈ ਚੀਜ਼ ਸਾਡੇ ਤੇ ਬਲੈਂਕਟ ਹੁੰਦੀ ਇਸ ਤਰੀਕੇ ਦੇ ਨਾਲ, ਆਪਾਂ ਕਿਸੇ ਚੀਜ਼ ਨੂੰ ਆਪਣੇ ਉੱਤੇ ਹਾਵੀ ਹੋਣ ਦਿੰਦੇ ਹਾਂ। ਰੋਗ ਆ, ਕੁਦਰਤ ਦਾ ਨਿਯਮ ਹੈ, ਜੀਵਨ ਬਣਿਆ, ਰੋਗ ਸੋਗ ਨਾਲ ਚੱਲਣਗੇ, ਕਿਉਂ ਨਹੀਂ ਚੱਲਣਗੇ? ਤੱਤਾਂ ਦਾ ਬਣੇ ਹੋਏ ਜੀਵ ਦੇ ਅੰਦਰ ਤੱਤਾਂ ਦਾ ਵਧਣਾ ਘਟਣਾ ਜ਼ਰੂਰੀ ਹੈ। ਕਿਤੇ ਆਇਰਨ ਵੱਧ ਗਿਆ, ਕਿਤੇ ਘਟ ਗਿਆ, ਕਿਤੇ ਮੈਗਨੀਸ਼ੀਅਮ ਵੱਧ ਗਿਆ, ਕਿਤੇ ਘਟ ਗਿਆ, ਕਿਸੇ 'ਚ ਖੂਨ ਵੱਧ ਗਿਆ, ਕਿਸੇ 'ਚ ਖੂਨ ਘਟ ਗਿਆ, ਕਿਸੇ 'ਚ ਪਾਣੀ ਵੱਧ ਗਿਆ, ਕਿਸੇ 'ਚ ਪਾਣੀ ਘਟ ਗਿਆ। ਇਹ ਜੀਵਨ ਹੈ। ਕਿਸੇ 'ਚ ਮਿੱਟੀ ਵੱਧ ਗਈ, ਕਿਸੇ 'ਚ ਅੱਗ ਘਟ ਗਈ, ਸਰੀਰ ਸੁੰਨ ਹੋ ਜਾਂਦਾ, ਠੰਡੇ ਹੋ ਜਾਂਦੇ ਨੇ ਹੱਥ ਪੈਰ। ਹਾਂ ਭਾਈ, ਗਰਮੀ ਘਟ ਰਹੀ ਹੈ, ਹੱਥ ਪੈਰ ਸੜੀ ਜਾਂਦੇ ਨੇ, ਗਰਮੀ ਵੱਧ ਗਈ ਹੈ। ਇਹ ਚੱਲੇਗਾ, ਪਰ ਤੁਸੀਂ ਇਸ ਸਾਰੇ ਨੂੰ ਆਪਣੇ ਉੱਤੇ ਹਾਵੀ ਹੋਣ ਦੇਵੋ, ਬਲੈਂਕਟ ਪਾ ਲਓ ਉਹਦੇ ਉੱਤੇ, ਇਹ ਚੱਲਦੇ ਰਹਿਣਾ ਨਾਲ ਨਾਲ, ਇਸੇ ਰੂਪ ਵਿੱਚ ਚੱਲੇਗਾ। ਮਹਾਰਾਜ ਕਹਿੰਦੇ ਜਦੋਂ ਨਾਮ ਦਾ ਅਹਿਸਾਸ ਹੋ ਗਿਆ, ਦੁੱਖ ਦਰਦ ਨਹਿ ਵਿਆਪੈ ਰੋਗ, ਇਹ ਹੁਣ ਵਿਆਪਦੇ ਨਹੀਂਗੇ। ਜਿਹਨੂੰ ਕਹਾ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ। ਹੁਣ ਦੁੱਖ ਤੇ ਆ ਰਿਹਾ, ਪਰ ਦੁੱਖ ਉਸ ਰੂਪ ਵਿੱਚ ਨਹੀਂ ਵਾਪਰਦਾ। ਮੈਂ ਆਪਣੇ ਉੱਤੇ ਨੂੰ ਉਸ ਨੂੰ ਬਲੈਂਕਟ ਤਰ੍ਹਾਂ ਹਾਵੀ ਨਹੀਂ ਹੋਣ ਦੇ ਰਿਹਾ। ਕਿਆ ਦੁੱਖ ਦਰਦ ਨਹਿ ਵਿਆਪੈ ਰੋਗ, ਸਭ ਕਿਛ ਤੇਰਾ ਤੂੰ ਕਰਨੈਹਾਰ। ਬਾਕੀ ਭਰੋਸਾ ਇਹ ਹੈ, ਤੂੰ ਹੀ ਅੰਦਰ ਹੈ, ਤੂੰ ਹੀ ਬਾਹਰ ਹੈ, ਤੂੰ ਹੀ ਮੌਜੂਦ ਹੈ, ਤੇਰਾ ਹੀ ਸਭ ਕੁਝ ਹੋ ਰਿਹਾ, ਕੀਤਾ ਹੋਇਆ ਹੈ। ਪਾਰ ਬ੍ਰਹਮ ਗੁਰ ਅਗਮ ਅਪਾਰ। ਉਹ ਵਾਹਿਗੁਰੂ ਇੱਥੋਂ ਤੱਕ ਬੰਦਾ ਪੜ੍ਹਦਾ ਸੁਣਦਾ ਨਾ, ਫਿਰ ਕਈ ਵਾਰੀ ਸਾਡਾ ਰੈਸ਼ਨਲ ਮਾਈਂਡ ਜਿਹੜਾ ਸਾਡਾ ਤਰਕਸ਼ੀਲ ਪੱਖ ਆ, ਉਹ ਕਹਿੰਦਾ ਅੱਛਾ ਰੱਬ ਆ, ਰੱਬ ਕਰ ਰਿਹਾ ਸਭ ਕੁਝ, ਕਿੱਥੇ ਆ, ਵਿਖਾ ਮੈਨੂੰ, ਮੈਂ ਦੇਖਣਾ ਚਾਹੁੰਦਾ। ਬਾਬਾ ਜੀ ਕਹਿੰਦੇ ਪਾਰ ਬ੍ਰਹਮ ਗੁਰ ਅਗੰਮ ਅਪਾਰ, ਮੇਰੀ ਤੇਰੀ ਸੋਚ ਤੋਂ ਬਹੁਤ ਵੱਡਾ ਹੈ, ਅਗੰਮ ਆ, ਅਪਾਰ ਆ। ਆਖਰੀ ਪਦੇ ਤੇ ਆ ਜਾਈਏ। ਨਿਰਮਲ ਸੋਭਾ ਅਚਰਜ ਬਾਣੀ, ਪਾਰ ਬ੍ਰਹਮ ਪੂਰਨ ਮਨ ਭਾਣੀ। ਉਸ ਵਾਹਿਗੁਰੂ ਦੇ ਨਾਲ ਜਿਨ੍ਹਾਂ ਨੇ ਆਪਣੀ ਸੁਰਤ ਜੋੜ ਲਈ, ਉਹਨਾਂ ਦੀ ਸੋਭਾ ਨਿਰਮਲ ਹੋ ਗਈ, ਮੈਲ ਰਹਿਤ। ਅਚਰਜ ਬਾਣੀ, ਉਹਦੀ ਵਿਸਮਾਦ ਕਰਨ ਵਾਲੀ ਬਾਣੀ ਉਹਨਾਂ ਦੇ ਜੀਵਨ 'ਚ ਵਾਪਰ ਰਹੀ ਹੈ। ਵਿਸਮਾਦ ਕਰਨ ਵਾਲੀ ਬਾਣੀ, ਸਾਡੀ ਬਾਣੀ, ਸਾਡਾ ਜਿਹੜਾ ਅੰਦਰ ਦਾ ਸਾਰਾ ਥਾਟ ਆ, ਸਾਰੇ ਬਚਨ ਨੇ, ਖਿਆਲ ਨੇ, ਸਾਡੇ ਫੁਰਨੇ ਨੇ, ਉਹ ਵਿਸਮਾਦ ਕਰਨ ਵਾਲੇ ਨਹੀਂ ਗੇ ਸਾਨੂੰ, ਉਹ ਸਾਨੂੰ ਤੰਗ ਕਰਨ ਵਾਲੇ ਨੇ। ਸਾਡੇ ਆਪਣੇ ਹੀ ਥਾਟ ਸਾਨੂੰ ਤੰਗ ਕਰੀ ਜਾਂਦੇ ਨੇ। ਜੇ ਕਿਤੇ ਸਾਡੇ ਥਾਟ ਹੀ ਸਾਨੂੰ ਵਿਸਮਾਦ ਕਰੀ ਜਾਣ, ਫਿਰ ਤੇ ਕਮਾਲ ਹੀ ਹੋ ਜੇ। ਕਿਆ ਨਿਰਮਲ ਸੋਭਾ ਅਚਰਜ ਬਾਣੀ, ਪਾਰ ਬ੍ਰਹਮ ਪੂਰਨ ਮਨ ਭਾਣੀ। ਤੇ ਇਹ ਚੀਜ਼ ਵਾਹਿਗੁਰੂ ਦੇ ਉਸ ਅਹਿਸਾਸ ਵਿੱਚੋਂ ਆਈ, ਮੇਰੇ ਮਨ ਨੂੰ ਭਾ ਗਈ, ਚੰਗੀ ਲੱਗ ਗਈ, ਮਿੱਠੀ ਲੱਗ ਗਈ। ਜਲ ਥਲ ਮਹੀਅਲ ਰਵਿਆ ਸੋਏ। ਵਾਹ ਵੀ ਜਲ ਥਲ ਮਹੀਅਲ ਸਭ ਰਵਣ ਉਹ ਆਪ ਕਰਕੇ ਬੈਠਾ ਆ। ਨਾਨਕ ਸਭ ਕਿਛ ਪ੍ਰਭ ਤੇ ਹੋਏ। ਹੇ ਨਾਨਕ, ਸਭ ਪ੍ਰਭੂ ਆਪ ਕਰ ਕਰਾ ਰਿਹਾ ਹੈ, ਉਹਦੀ ਆਪਣੀ ਹੋਂਦ ਚੋਂ ਸਭ ਆ ਰਿਹਾ। ਸਾਹਿਬ ਮਿਹਰਾਮਤ ਕਰਨ, ਇਹਨਾਂ ਆਲਮੀ ਇਲਾਹੀ ਅਗੰਮੀ ਵਾਕਾਂ ਦੀ ਪ੍ਰੀਤੀ ਸਾਡੀ ਸੁਰਤ ਪਕੜੇ, ਇਹ ਦਿਲੀ ਦੁਆ ਅਰਦਾਸ ਆ। ਇੰਨੀਆਂ ਕੁ ਬੇਨਤੀਆਂ ਨਾਲ ਖਿਮਾ, ਭੁੱਲਾਂ ਗਲਤੀਆਂ ਨਾ ਚਿਤਾਰਿਓ ਜੇ। ਸਮਾਂ ਸਮਾਪਤ ਆ। ਆਓ ਰਲ ਮਿਲ ਕੇ ਆਨੰਦ ਸਾਹਿਬ ਦਾ ਜਾਪ ਕਰਕੇ ਸਮੁੱਚੀ ਸਮਾਪਤੀ ਕਰੀਏ। ਆਵਾਜ਼ਾਏ ਫਤਿਹ ਦੇ ਕੇ ਨਿਵਾਜਣਾ, ਕਹਿ ਦੇਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ।